ਦਿਖਾ ਯਾਰ, ਆਹ ਰੜਿਆ ਜੀ ਬਿਲਕੁਲ, ਚੈੱਕ ਕਰੋ। ਤੇ ਹੁਣ ਆਪਾਂ ਇਹ ਚ ਪਾ ਕੇ ਵਧੀਆ ਜੀ ਚਟਨੀ ਤੇ ਟੇਸਟ ਕਰਕੇ ਤੁਹਾਨੂੰ ਦੱਸਦੇ ਆ ਜੀ ਕਿੱਦਾਂ। ਤੇ ਬਾਈ ਪੂਰੀ ਐਂਡ ਕਰਾਉਂਦਾ, ਇਹ ਲਾਈਨਾਂ ਤਾਂ ਹੀ ਲੱਗੀਆਂ ਨੇ। ਮੁਲਾਕਾਤ ਵੀ ਕਰਦੇ ਆ। ਲਓ ਜੀ, ਕੁਲਚੇ ਦਾ ਰੇਟ ਦੇਖੋ ਪਹਿਲਾਂ। ਪਲੇਨ ਕੁਲਚਾ ਪੱਚੀ ਰੁਪਏ ਆ। ਇਹ ਵਾਟੀ ਕੱਢੇ ਹੋਣਗੇ ਇਹਨਾਂ ਨੇ। ਮੈਂ ਤਕਰੀਬਨ ਤਿੰਨ ਕੁ ਸਾਲ ਤੋਂ ਆ ਰਿਹਾ ਜੀ। ਵੀਰੇ, ਕਿਵੇਂ ਲੱਗਿਆ ਤੁਹਾਨੂੰ ਕੁਲਚੇ ਇਹਨਾਂ ਦੇ?
ਬਹੁਤ ਬਹੁਤ ਵਧੀਆ ਜੀ। ਸਰਹੰਦ ਤੋਂ ਆਏ ਜੀ, ਤੇ ਜਦੋਂ ਵੀ ਖਾਣਾ ਇਹਨੇ ਉਰੇ ਆਉਂਦੇ ਹੁੰਦੇ ਖਾਣ ਵਾਸਤੇ।
ਅੱਛਾ ਅੱਛਾ ਜੀ।
ਤੇ ਬਹੁਤ ਟੇਸਟੀ ਜੀ ਕੁਲਚਾ ਕਾਫੀ।
ਇਹ ਕੁਲਚੇ
ਬਸ ਉੱਨੀ ਸੌ ਨੱਬੇ ਤੋਂ ਕੰਮ ਕਰ ਰਹੇ ਹਾਂ ਜੀ।
ਅੱਛਾ, ਉੱਨੀ ਸੌ ਨੱਬੇ ਤੋਂ।
ਹਾਂਜੀ।
ਤੇ ਕਿੰਨੇ ਸਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ।
ਛੋਲੇ ਵੀ ਨਹੀਂ ਬਣਨੇ ਮੇਰੇ
ਤੇ ਆਪਾਂ ਖੜੇ ਆ ਜੀ ਸ਼ਹਿਰ ਬੱਸੀ ਪਠਾਣਾ। ਬੱਸੀ ਪਠਾਣਾ ਦੇ ਵਿੱਚ ਇੱਕ ਬਾਈ ਕੁਲਚਾ ਬਣਾਉਂਦਾ ਹੈ ਜਿਹਦਾ ਬਹੁਤ ਹੀ ਜ਼ਿਆਦਾ ਨਾਮ ਹੈ ਤੇ ਨਾਮ ਵੀਰ ਦਾ ਹੈਗਾ ਜੀ ਪੱਪੂ, ਪੱਪੂ ਕੁਲਚਿਆਂ ਵਾਲਾ, ਜਿਹਨੂੰ ਜਿਹਦਾ ਕੁਲਚਾ ਬਾਈ ਦਾ ਆਜਾ ਐਮੀ ਵਿਰਕ, ਸੋਨਮ ਬਾਜਵਾ ਤੇ ਹੋਰ ਵੀ ਕਈ ਸਾਡੇ ਸਿੰਗਰ ਵੀਰ ਭਰਾ ਤੇ ਆਰਟਿਸਟ ਜਿਹੜੇ ਆ ਖਾ ਚੁੱਕੇ ਨੇ।
ਕਿੱਥੇ ਲਾਤਾ ਇਹਨਾਂ ਨੇ ਗਲੇ 'ਤੇ।
ਕਿਉਂ? ਕਿਉਂਕਿ ਟੇਸਟੀ ਬਹੁਤ ਹੈ। ਤੇ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਸਭ ਤੋਂ ਵੀ ਕਿਵੇਂ ਬਣਦੇ ਪਏ ਨੇ ਕੁਲਚੇ। ਆਹ ਦੇਖੋ, ਲਾਈਨਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਜੀ ਕੁਲਚਿਆਂ ਦੀਆਂ। ਤੇ ਬਾਈ ਪੂਰੀ ਐਂਡ ਕਰਾਉਂਦਾ, ਇਹ ਲਾਈਨਾਂ ਤਾਂ ਹੀ ਲੱਗੀਆਂ ਨੇ। ਮੁਲਾਕਾਤ ਵੀ ਕਰਦੇ ਆ। ਲਓ ਜੀ, ਕੁਲਚੇ ਦਾ ਰੇਟ ਦੇਖੋ ਪਹਿਲਾਂ। ਪਲੇਨ ਕੁਲਚਾ ਪੱਚੀ ਰੁਪਏ ਦਾ, ਪੈਂਤੀ ਰੁਪਏ ਦਾ, ਚਾਲੀ ਰੁਪਏ ਦਾ ਤੇ ਪੰਜਾਹ ਰੁਪਏ ਦਾ। ਤੇ ਪੰਜਾਹ ਵਾਲੇ ਬਾਰੇ ਆਪਾਂ ਸਭ ਤੋਂ ਪਹਿਲਾਂ ਪੁੱਛਾਂਗੇ ਵੀ ਇਹਦੇ ਵਿੱਚ ਕੀ ਖਾਸੀਅਤ ਹੈ ਤੇ ਬਾਈ ਨਾਲ ਗੱਲ ਕਰਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਸਰ, ਬਹੁਤ ਵਧੀਆ।
ਬਹੁਤ ਵਧੀਆ ਜੀ। ਤੇ ਆਜੋ ਮਾੜਾ ਜਿਹਾ ਦਿਖਾ ਮਾੜਾ ਜਿਹਾ, ਤਿਆਰ ਹੋ ਰਿਹਾ ਕੁਲਚਿਆਂ ਦੇ ਵਿੱਚ ਪੈਣ ਵਾਲਾ ਮਟੀਰੀਅਲ। ਬਾਈ ਜੀ ਦੱਸੋ ਇਹਦੇ ਵਿੱਚ ਕੀ ਕੀ ਪਾਇਆ ਹੋਇਆ ਤੁਸੀਂ ਜੀ?
ਉਹ ਕੁਛ ਨਹੀਂ, ਛੋਲੇ ਆ ਸਰ, ਬਾਕੀ ਮਸਾਲੇ ਵਗੈਰਾ।
ਹਾਂਜੀ। ਅੱਛਾ ਜੀ, ਛੋਲੇ ਚਿੱਟੇ, ਮਸਾਲੇ ਤੇ ਬਾਕੀ ਇਹਨਾਂ ਦੇ ਮਤਲਬ ਜੋ ਵੀ ਖੱਟਾ ਖੁੱਟਾ ਪਾਉਂਦੇ ਨੇ, ਹਨਾ ਜੀ?
ਹਾਂ, ਇਸ ਤੋਂ ਇਲਾਵਾ ਕੋਈ ਹਾਂ ਬਸ ਆਹੀ ਆ, ਤੁਹਾਡੇ ਸਾਹਮਣੇ ਹੀ ਹੈ। ਹਾਂ
ਲਓ ਜੀ, ਆਹ ਮਸਾਲੇ ਪਾਏ ਹੋਏ ਨੇ, ਸਾਹਮਣੇ ਪਏ ਨੇ, ਕੋਈ ਲੁਕੋ ਕੇ ਨਹੀਂ ਰੱਖਿਆ।
ਹਾਂ, ਉਹ ਕੋਈ ਲੁਕੋਈ ਨਹੀਂ ਹੈ।
ਅੱਛਾ ਜੀ। ਤੇ ਬਾਈ ਇੱਕ ਮੈਨੂੰ ਦੱਸੋ ਸਭ ਤੋਂ ਪਹਿਲਾਂ ਵੀ ਦੂਜੇ ਭਾਈ ਸਾਹਿਬ ਪੱਪੂ ਭਾਜੀ ਕਿੱਧਰ ਗਏ ਹੋਏ ਨੇ?
ਉਹ ਸਾਡੇ ਸਰ ਥੋੜੇ ਜਿਹੇ ਬਿਮਾਰ ਨੇ ਤੇ ਉਹ ਠਰਨ ਦੇ ਚੱਕਰ 'ਚ ਨਾ ਥੋੜੇ ਬਿਮਾਰ ਹੋ ਜਾਂਦੇ ਨੇ ਤੇ ਦਵਾਈ ਜੀ ਲੈਣ ਗਏ ਨੇ।
ਅੱਛਾ ਜੀ। ਅੱਛਾ ਅੱਛਾ ਜੀ। ਅੱਛਾ ਅੱਛਾ।
ਬਾਕੀ ਅਸੀਂ ਉਹ ਹੁੰਨੇ ਆ।
ਅੱਛਾ ਜੀ।
ਸਾਡੇ ਚਾਚਾ ਜੀ ਨੂੰ ਬਸ ਥੋੜੇ ਜਿਹੇ ਰੈਸਟ ਤੇ ਸੀਗੇ ਥੋੜੇ ਜਿਹੇ।
ਇਹਨਾਂ ਦੇ ਚਾਚਾ ਜੀ ਨੇ ਪੱਪੂ ਭਾਜੀ, ਉਹ ਅੱਜ ਇੱਥੇ ਹੈ ਨਹੀਂਗੇ, ਪਰ ਕੁਲਚੇ ਵਾਲੇ ਮਤਲਬ ਕਿ ਆਪਾਂ ਖਾ ਕੇ ਦੇਖਦੇ ਆ, ਇਹ ਵਾਟੀ ਕੱਢੇ ਹੋਣਗੇ ਇਹਨਾਂ ਨੇ। ਮੈਂ ਤਕਰੀਬਨ ਤਿੰਨ ਕੁ ਸਾਲ ਤੋਂ ਆ ਰਿਹਾ ਜੀ, ਮੈਨੂੰ ਲੱਗਦਾ ਹਾਂਜੀ ਤਿੰਨ ਕੁ ਸਾਲ ਹੋ ਗਏ ਨੇ, ਤਿੰਨ ਸਾਲ ਤੋਂ ਆ ਰਿਹਾ, ਟੇਸਟ ਸੇਮ ਹੈ ਤੇ ਅੱਜ ਵੀ ਖਾ ਕੇ ਵੇਖਾਂਗੇ। ਤੇ ਆਹ ਲਓ ਜੀ, ਪਾਤਾ ਇਮਲੀ ਦਾ ਪਾਣੀ ਹੈ ਨਾ ਇਹ ਬਾਈ?
ਹਾਂਜੀ ਹਾਂਜੀ।
ਆਹ ਲਓ ਜੀ, ਇਮਲੀ ਦਾ ਪਾਣੀ ਪਾਤਾ। ਸੋ ਇਸ ਤਰ੍ਹਾਂ ਕਰਕੇ ਬਣਾਉਂਦੇ ਨੇ। ਬਾਈ ਇੱਕ ਵਾਰੀ ਨਾ ਐਡਰੈਸ ਦੱਸ ਦਿਓ ਆਪਦਾ ਤੁਸੀਂ।
ਬਸ ਆਹੀ ਆ ਸਰ, ਬਸ ਖਾਣਾ ਆਪਣਾ ਤੇ ਆਪਣਾ ਹਾਂਜੀ,
ਹਾਂਜੀ, ਬੱਸੀ ਪਠਾਣੀ ਪਠਾਣਾ ਤੋਂ ਇਹ ਕਿੱਧਰੋਂ ਜਾਂਦਾ ਰੋਡ ਇਹ ਅੱਗੇ ਕੁਰਾਲੀ ਵੱਲ ਨੂੰ? ਇਹ ਬੱਸੀ ਪਠਾਣਾ ਤੋਂ ਜਿਹੜਾ ਰੋਡ ਕੁਰਾਲੀ ਜਾਂਦਾ ਨਾ, ਲੈਫਟ ਹੈਂਡ ਸਾਈਡ ਤੇ ਆ ਪੱਪੂ ਕੁਲ, ਹਾਂ ਬੱਸੀ ਮੋਰਿੰਡਾ ਰੋਡ ਹੈ ਜੀ, ਪੱਪੂ ਕੁਲਚਾ ਕਿੰਗ।
ਕੁਰਾਲੀ ਵੱਲ ਨੂੰ ਜਾਂਦਾ ਸਰ। ਮੈਂ- ਹਾਂ
ਤੇ ਨਾਲ ਕਨਫੈਕਸ਼ਨਰੀ ਦਾ ਵੀ ਹੈ, ਇਹਨਾਂ ਨੇ ਸ਼ਾਪ ਖੋਲੀ ਹੈ। ਤੇ ਬਾਈ ਇੱਕ ਗੱਲ ਦੱਸੋ, ਕਿਹੜੇ ਕਿਹੜੇ ਐਕਟਰ ਨੇ ਖਾਧਾ ਹੋਇਆ?
ਹਾਂਜੀ ਹਾਂਜੀ
ਐਮੀ ਵਿਰਕ ਹੋ ਗਿਆ ਇੱਕ ਤਾਂ, ਅੱਗੇ?
ਹਾਂਜੀ, ਬਸ ਸਰ ਆਈ ਜਾਂਦੇ ਨੇ। ਕਿੰਨੇ ਦਾ- ਕਿੰਨ- ਕਿੰਨੇ ਦਾ ਨਾਂ ਦੱਸਾਂ ਸਰ ਤੁਹਾਨੂੰ ਮੈਂ?
ਅੱਛਾ, ਸਾਰੇ ਹੀ? ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆ ਲਓ ਕਰੋ ਚੈੱਕ ਜੀ। ਇਹ ਹੁਣ ਬਾਈ ਨੂੰ ਨਾਮ ਨਹੀਂ ਯਾਦ ਆ ਰਹੇ ਸਿੰਗਰਾਂ ਦੇ, ਕਹਿੰਦਾ ਵੀ ਕਿੰਨੇ ਕੁ ਆਉਂਦੇ ਨੇ। ਆ ਲਓ ਜੀ,
ਸਾਡੇ ਅਸੀਂ ਨਾ ਸਰ ਬਿਜ਼ੀ ਹੁੰਦੇ ਆ, ਫਿਰ ਸਾਨੂੰ ਇੰਨੇ ਦਿਖਦੇ ਨਹੀਂ ਨੇ ਕੌਣ ਕੌਣ ਆ ਗਿਆ, ਕੌਣ ਕੌਣ ਚਲਾ ਗਿਆ ਜੀ।
ਲਓ ਜੀ, ਆਹ ਪਾਤਾ ਪਿਆਜ਼।
ਅਸੀਂ ਇੰਨਾ ਨਹੀਂ ਨਾ ਰੱਖਦੇ ਧਿਆਨ ਸਰ।
ਅੱਛਾ ਜੀ। ਅੱਛਾ ਬਾਈ, ਮੱਖਣ ਕਿਹੜਾ ਵਰਤਦੇ ਹੋ ਮੱਖਣ?
ਮੈਂ ਸਰ ਅਮੂਲ ਦਾ ਹੀ ਹੁੰਦਾ ਹੈ, ਅਮੂਲ ਤੋਂ ਇਲਾਵਾ ਕੋਈ ਹੋਰ ਨਹੀਂ ਵਰਤਦੇ ਆਪਾਂ।
ਅੱਛਾ, ਅਮੁਲ ਦਾ। ਲਓ ਜੀ, ਧਨੀਆ ਪਿਆਜ਼ ਪਾਤਾ ਬਾਈ ਨੇ ਤੇ ਮੱਖਣ ਬਾਈ ਕਹਿੰਦਾ ਅਮੁਲ ਦਾ ਵਰਤਦੇ ਆ।
ਤੇ ਰਾੜ ਰਾੜ ਕੇ ਖਵਾਉਂਦੇ ਨੇ। ਬਈ ਕੁਲਚਾ ਫੜੋ ਕਰਾ, ਉਹਨਾਂ ਨੂੰ ਕਰੋ ਇੱਕ ਜੀ।
ਹਾਂਜੀ।
ਕੁਲਚਾ ਫੜਾਓ ਇੱਕ, ਉਰਾਂ ਕਰੋ ਕੁਲਚਾ।
ਲਓ ਮਹਾਰਾਜ।
ਲਿਆਓ ਦਿਖਾਓ, ਇਹ ਆਪਾਂ ਦਿਖਾਈਏ ਕੋਲੋਂ। ਆਹ ਦੇਖੋ ਜੀ, ਆਹ ਹੁੰਦਾ ਜੀ ਕੁਲਚਾ ਜਿਹਨੂੰ ਰਾੜ ਕੇ ਬਣਾਇਆ ਜਾਂਦਾ ਹੈ। ਲਓ ਜੀ, ਇਹ ਕਿੰਨੇ ਵਾਲਾ ਬਾਈ ਜਿਹੜਾ ਫੜਾਇਆ ਸੀ ਕੁਲਚਾ? ਇਹ ਇਹ ਪੱਚੀ ਰੁਪਏ ਦਾ ਕੁਲਚਾ ਜੀ।
ਜਿਹੜਾ ਸਰ ਤੁਹਾਡੇ ਹੱਥ 'ਚ ਪੱਚੀ ਰੁਪਏ ਦਾ ਹੈ ਜੀ ਇਹ। ਹਾਂਜੀ।
ਦੇਖੋ ਤੁਸੀਂ ਧਨੀਆ, ਪਿਆਜ਼। ਅੱਛਾ, ਇੱਕ ਚੀਜ਼ ਹੈ, ਜਿਹੜਾ ਵੀ ਆਪਾਂ ਖਾਂਦੇ ਆ ਨਾ ਜੀ ਕੁਲਚਾ, ਇਹ ਇਹ ਨਹੀਂ ਵੀ ਆਪਣਾ ਮੁੜ ਕੇ ਬਦਹਜ਼ਮੀ ਹੋ ਜਾਊਗੀ ਜਾਂ ਗਲੇ ਤੇ ਖੜ ਜਾਊਗਾ, ਪੂਰਾ ਪਚਦਾ ਜੀ ਤੇ ਮਸਾਲੇ ਵਧੀਆ। ਲਓ ਫੜੋ ਬਾਈ ਜੀ, ਪਾਏ ਹੁੰਦੇ ਨੇ ਤੇ ਟੇਸਟ ਆਪਾਂ ਲੱਗੇ ਆ ਕਰਨ ਜੀ।
ਤਿੰਨ ਬੱਕਨ।
ਬਾਕੀ ਬਈ ਪਨੀਰ ਕਿੰਨਾ ਕੁ ਲੱਗ ਜਾਂਦਾ ਪਨੀਰ?
ਬਸ ਲੱਗ ਜਾਂਦਾ ਸਰ,
ਅੱਛਾ, ਸੱਤ ਅੱਠ ਕਿਲੋ ਲੱਗਦਾ ਰੋਜ਼ ਕਿ ਜ਼ਿਆਦਾ?
ਦਸ ਕਿਲੋ ਕੇ ਲੱਗ ਜਾਂਦਾ ਜੀ।
ਲਓ ਜੀ, ਦਸ ਕਿਲੋ ਪਨੀਰ ਲੱਗਦਾ ਤੇ ਇਹਦਾ ਮਤਲਬ ਕੰਮ ਵਾਧੂ ਹੈ ਤੇ ਮਾਲਕ ਦੀ ਕਿਰਪਾ ਹੈ। ਲਓ ਜੀ, ਇਹ ਲਿਖਿਆ, ਮਸ਼ਹੂਰ ਹੈ ਮੇਰੇ ਕੁਲਚੇ ਜ਼ਮਾਨੇ ਕੋ ਪਤਾ ਹੈ, खाता है वही जिसकी किस्मत में लिखा है। ਵਾਕਈ ਸਹੀ ਗੱਲ ਹੈ। ਤੇ ਆਪਾਂ ਪਟਿਆਲੇ ਤੋਂ ਆ ਜੀ। ਇੱਕ ਵਾਰ ਮੈਂ ਪਹਿਲਾਂ ਵੀ ਇੱਥੇ ਆਇਆ ਸੀਗਾ, ਲਾਸਟ ਟਾਈਮ ਵਲੌਗ ਪਾਇਆ ਸੀ ਇਹਨਾਂ ਦੇ ਕੁਲਚੇ ਦਾ ਜੀ, ਤੇ ਉਹ ਮਤਲਬ ਮੈਨੂੰ ਕਿਸੇ ਨੇ ਕਮੈਂਟ ਕੀਤਾ, ਉਹਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਦੋ ਸਾਲ ਦੀ ਗੱਲ ਹੈ। ਉਹ ਬਾਈ ਕਹਿੰਦਾ ਮੈਂ ਜਲੰਧਰ ਤੋਂ ਆਉਣਾ ਜੀ ਕੁਲਚੇ ਖਾਣ।
ਹੈਂ, ਬਲੌਗ ਬਣ ਰਿਹਾ ਭਾਈ।
ਦੇਖੋ ਕਿੰਨੀ ਦੂਰ ਹੈ ਜਲੰਧਰ ਇੱਥੋਂ, ਘੱਟੋ ਘੱਟ ਡੇਢ ਸੌ ਕਿਲੋਮੀਟਰ ਦੂਰ ਹੈ ਜੀ। ਤੇ ਕੋਈ ਫੋਰਨ ਤੋਂ ਆਇਆ, ਉਹ ਵੀ ਕੁਲਚੇ ਖਾ ਕੇ ਜਾਂਦੇ ਨੇ। ਬਾਕੀ ਰਿਵਿਊ ਲੈਂਦੇ ਆਪਾਂ ਸਾਰਿਆਂ ਦਾ ਜਿਹੜੇ ਜਿਹੜੇ ਇੱਥੇ ਆਏ ਆ ਵਿੱਚੋਂ, ਕੋਸ਼ਿਸ਼ ਕਰਦੇ ਆ ਰਿਵਿਊ ਲੈਣ ਦੇ ਜੀ।
ਆਪਣੇ ਤਿੰਨ ਮੱਖਣ, ਤਿੰਨ ਮੱਖਣ ਵਾਲੇ ਕੁਲਚੇ।
ਇਹ ਬਾਈ ਜੀ ਖਾ ਚੁੱਕੇ ਨੇ ਕੁਲਚੇ, ਇਹਨਾਂ ਨੂੰ ਪੁੱਛਦੇ ਆ ਕਿਵੇਂ ਵੀਰੇ, ਕਿਵੇਂ ਲੱਗਿਆ ਤੁਹਾਨੂੰ ਕੁਲਚੇ ਇਹਨਾਂ ਦੇ?
ਬਹੁਤ ਬਹੁਤ ਵਧੀਆ ਜੀ। ਸਰਹੰਦ ਤੋਂ ਆਏ ਜੀ ਅਸੀਂ, ਜਦੋਂ ਵੀ ਖਾਣਾ ਨੇ ਉਰੇ ਆਉਂਦੇ ਹੁੰਦੇ ਖਾਣ ਵਾਸਤੇ ਤੇ ਬਹੁਤ ਟੇਸਟੀ ਜੀ ਕੁਲਚਾ।
ਅੱਛਾ ਅੱਛਾ ਜੀ,
ਕਾਫੀ ਟਾਈਮ ਤੋਂ ਅਸੀਂ ਆ ਰਹੇ ਨੇ ਖਾਣ ਵਾਸਤੇ ਤੇ ਅਜੇ ਖਾਣੇ ਨੇ ਇੱਕ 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 ਖਾ ਚੁੱਕੇ, ਡਬਲ ਸ਼ਿਫਟ ਹੈ ਜੀ ਇਹ।
ਅੱਛਾ ਖਾਣੇ ਨੇ ਜੀ ਖਾਣੇ। ਅੱਛਾ, ਪਹਿਲਾਂ ਵੀ ਖਾਂਦੇ ਹੋ? ਅੱਛਾ ਅੱਛਾ ਜੀ, ਡਬਲ ਸ਼ਿਫਟ, ਕੀ ਬਾਤ ਹੈ ਜੀ।
ਇਹ ਦੁਬਾਰਾ ਖਾਣ ਲੱਗੇ ਹਾਂ ਅਸੀਂ ਤੇ ਸੋ ਪੂਰੀ ਵਿਜ਼ਿਟ ਕਰੋ ਜੀ, ਖਾਣ ਖਾਓ ਸਰ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਚਿਰ ਤੋਂ ਖਾ ਰਹੇ ਹੋ? ਨਹੀਂ ਬਸ ਛਕੋ ਤੁਸੀਂ।
ਸਾਨੂੰ ਹੋ ਗਏ ਜੀ ਘੱਟੋ ਘੱਟ ਤਿੰਨ ਚਾਰ ਸਾਲ ਤਾਂ ਹੋ ਗਏ ਜੀ ਖਾਂਦੇ ਨੂੰ।
ਲਓ ਜੀ, ਬਾਈ ਜੀ ਤਿੰਨ ਚਾਰ ਸਾਲ ਤੋਂ ਖਾਂਦੇ ਨੇ ਜੀ ਤੇ ਟੇਸਟ ਉਵੇਂ ਹੀ ਆ ਜੀ ਬਰਕਰਾਰ।
ਮੈਂ ਕਹਿੰਦੇ ਉਹ ਤੇ ਵੀ ਇੱਕ ਨੰਬਰ ਹੈ ਜੀ।
ਤਿੰਨ ਕੁ ਸਾਲ ਹੀ ਮੈਨੂੰ ਹੋਏ ਨੇ ਖਾਂਦੇ ਨੂੰ ਜੀ ਅਜੇ, ਤੇ ਪੂਰਾ ਨਾਮ ਹੈ।
ਹਾਂ, ਅੱਛਾ ਜੀ।
ਬਾਕੀ ਐਮੀ ਵਿਰਕ, ਸੋਨਮ ਬਾਜਵਾ ਸਾਰੇ ਬਹੁਤ ਪਸੰਦ ਕਰਦੇ ਨੇ ਜੀ ਇਹਨਾਂ ਦੇ ਕੁਲਚੇ ਤੇ ਕੰਮ ਘੈਂਟ ਹੈ। ਤੇ ਆਪਾਂ ਵੀ ਕਰਦੇ ਆ ਟਰਾਈ ਜੀ।
ਲੋ ਜੋ।
ਠੀਕ ਹੈ, ਤੇ ਦੇਖੋ ਤੁਸੀਂ ਨੇੜੇ ਦਿਖਾ ਯਾਰ, ਆਹ ਰੜਿਆ ਜੀ ਬਿਲਕੁਲ, ਚੈੱਕ ਕਰੋ। ਤੇ ਹੁਣ ਆਪਾਂ ਇਹ ਚ ਪਾ ਕੇ ਵਧੀਆ ਜੀ ਚਟਨੀ ਤੇ ਟੇਸਟ ਕਰਕੇ ਤੁਹਾਨੂੰ ਦੱਸਦੇ ਆ ਜੀ ਕਿੱਦਾਂ ਦਾ ਇਹਦਾ ਟੇਸਟ ਜੀ। ਵੀਰੇ ਮੈਨੂੰ ਮਿੱਠੀ ਚਟਨੀ ਫੜਾਓ, ਕਿੱਥੇ ਆ? ਲਿਆਓ ਜੀ, ਉਹ ਪਈ, ਆ ਜਾਓ ਜੀ। ਇਹ ਚਟਨੀ ਵੀ ਬਾਈ ਆਪ ਤਿਆਰ ਕਰਦੇ ਨੇ ਜੀ। ਤੇ ਲਓ ਜੀ, ਕਰੋ ਚੈੱਕ, ਆ ਗੁੜ ਵਾਲੀ ਘੈਂਟ ਘੈਂਟ ਚਟਨੀ ਤੇ ਨਾਲੇ ਪਾਉਂਦੇ ਆ ਹਰੀ ਚਟਨੀ ਮਿਰਚਾਂ ਵਾਲੀ। ਕੀ ਬਾਤ ਹੈ ਬਾਈ ਜੀ, ਦੋ ਤਿੰਨ ਸਾਲ ਤੋਂ ਖਾ ਰਹੇ ਆ, ਟੇਸਟ ਬਿਲਕੁਲ ਸੇਮ ਹੀ ਹੈ ਜੀ, ਬਹੁਤ ਘੈਂਟ ਹੈ। ਜਦੋਂ ਵੀ ਤੁਸੀਂ ਆਓ ਬੱਸੀ ਪਠਾਣਾ, ਪੱਪੂ ਦਾ ਕੁਲਚਾ ਵੀਰ ਦਾ ਜ਼ਰੂਰ ਖਾ ਕੇ ਜਾਓ ਜੀ, ਬਹੁਤ ਘੈਂਟ।
ਅੱਛਾ ਵੀਰੇ, ਕਿੰਨੇ ਵਜੇ ਆ ਜਾਂਦੇ ਤੁਸੀਂ ਸਵੇਰੇ?
ਆਪਣਾ ਸਰ, ਆਪਣਾ ਟਾਈਮ ਹੈਗਾ ਸਰ ਸਾਢੇ ਗਿਆਰਾਂ ਵਜੇ ਤੱਕ।
ਅੱਛਾ, ਸਾਢੇ ਗਿਆਰਾਂ ਵਜੇ ਆਉਂਦੇ ਹੋ।
ਹਾਂ, ਆ ਆ ਜਾਂਦੇ ਆਪਾਂ।
ਅੱਛਾ, ਤੇ ਸ਼ਾਮ ਨੂੰ ਕਿੰਨੇ ਵਜੇ ਤੱਕ?
ਬਸ ਨੌ ਵਜੇ ਤੱਕ ਖੜੇ ਰਹਿੰਦੇ ਹਾਂ, ਬਾਕੀ ਕੰਮ ਤੇ ਨਾ ਕੋਈ ਪਤਾ ਵੀ ਨਹੀਂ ਹੈਗਾ ਸਰ ਕਦ ਚੱਲ ਜਾਈਏ ਅਸੀਂ।
ਹੂੰ ਹੂੰ ਅੱਧਾ ਪੌਣਾ ਘੰਟਾ ਲੰਮਾ ਵੀ ਚੱਲ ਜਾਂਦਾ ਟਾਈਮ।
ਹਾਂ ਹਾਂਜੀ ਹਾਂਜੀ।
ਲਓ ਜੀ, ਰਾੜੀ ਜਾਂਦਾ ਬਾਈ ਕੁਲਚੇ। ਆਹ ਭਰਤੀ ਹੋ ਰਹੀ ਹੈ ਜੀ ਕੁਲਚਿਆਂ ਦੇ ਵਿੱਚ ਸਟੱਫ। ਆਹ ਲਓ ਜੀ, ਸਟਫਿੰਗ ਹੋ ਗਈ। ਕਿੰਨਾ ਕੁਲਚਾ ਲੱਗ ਜਾਂਦਾ ਬਾਈ, ਹਜ਼ਾਰ ਕੁਲਚਾ ਕਿ ਨਹੀਂ ਦਿਨ ਚ?
ਬਸ ਠੀਕ ਹੈ ਸਰ ਜੀ, ਲੱਗ ਜਾਂਦਾ ਜੀ।
ਹੈ, ਲੱਗ ਜਾਂਦਾ, ਠੀਕ ਹੈ ਜੀ। ਪ੍ਰੋਪਰ ਦੱਸਿਆ ਨਹੀਂ ਬਾਈ ਨੇ। ਲਓ ਜੀ, ਹਰ ਤਰ੍ਹਾਂ ਦਾ ਕੁਲਚਾ ਤੁਹਾਨੂੰ ਮਿਲ ਜੂਗਾ ਇੱਥੇ ਜੀ, ਪਨੀਰ ਵਾਲਾ, ਸਿੰਪਲ ਕੁਲਚਾ, ਜਿਵੇਂ ਜਾਂ ਮਰਜ਼ੀ ਤੁਸੀਂ ਐਡਿਟ ਕਰਾ ਕੇ ਜਾਂ ਕਸਟਮਾਈਜ਼ ਕਰਕੇ ਵੀ ਜਿਹੜਾ ਖਾ ਸਕਦੇ ਹੋ ਜੀ। ਅੱਛਾ ਬਾਈ, ਅੰਕਲ ਤਾਂ ਚੱਲ ਇੱਥੇ ਹੈ ਨਹੀਂਗੇ। ਬਾਈ, ਤੈਨੂੰ ਦੱਸਿਆ ਹੋਣਾ ਅੰਕਲ ਨੇ, ਕਿੰਨਾ ਟਾਈਮ ਹੋ ਗਿਆ ਮਤਲਬ ਤੁਹਾਨੂੰ ਬਣਾਉਂਦਿਆਂ ਨੂੰ ਇਹ ਕੁਲਚੇ?
ਬਸ ਉੱਨੀ ਸੌ ਨੱਬੇ ਤੋਂ ਕੰਮ ਕਰ ਰਹੇ ਹਾਂ ਜੀ।
ਅੱਛਾ, ਉੱਨੀ ਸੌ ਨੱਬੇ ਤੋਂ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਤਕਰੀਬਨ?
ਇਹ ਪੈਂਤੀ ਸਾਲ ਹੋ ਗਏ ਜੀ।
ਪੈਂਤੀ ਸਾਲ ਤੋਂ ਕਰ ਰਹੇ ਨੇ ਬਾਈ ਕੰਮ। ਤੇ ਆ ਬਾਈ ਯਾਰ ਗਾਗਰ ਜੀ ਬਹੁਤ ਵਧੀਆ ਪਿੱਤਲ ਦੀ, ਇਹਦੇ 'ਚ ਕੀ ਪਾ ਕੇ ਰੱਖਦੇ ਹੋ?
ਬਸ ਕੁਛ ਨਹੀਂ, ਵੈਸੇ ਤਾਂ ਛੋਲੇ ਰੱਖਦੇ ਆ।
ਅੱਛਾ ਅੱਛਾ।
ਵੈਸੇ ਬਗਲੇ ਸਮਾਨ ਸਮੂਨ ਰੱਖਿਆ ਹੋਇਆ, ਮਸਾਲੇ ਮਸੂਲੇ ਹੈ।
ਅੱਛਾ, ਸਮਾਨ ਰੱਖਿਆ। ਅੱਛਾ, ਇਹਦੇ 'ਚ ਰੱਖਣ ਨਾਲ ਕੀ ਜ਼ਿਆਦਾ ਟੇਸਟ ਬਣ ਜਾਂਦਾ ਹੈ?
ਟੇਸਟ ਬਸ ਪਛਾਣੇ ਹੀ ਤੋਂ ਹੈ, ਪਛਾਣੇ ਤੋਂ ਹੈ ਕਿ ਕੁਲਚੇ ਵਾਲੇ ਖੜੇ।
ਕੁਲਚੇ ਵਾਲਿਆਂ ਦਾ ਇਹ ਚੋਣ ਨਿਸ਼ਾਨ ਹੈ।
ਹਾਂ ਹਾਂ ਜੀ, ਕਿ ਕੁਲਚੇ ਵਾਲੇ ਖੜੇ ਹਾਂ ਆਪਾਂ।
ਹਾਂ ਵੀ ਕੁਲਚੇ ਵਾਲੇ ਖੜੇ ਨੇ, ਵਾਕਈ ਸਹੀ ਗੱਲ ਹੈ।
ਹਾਂਜੀ
ਆਹ ਦੇਖੋ ਜੀ, ਧਨੀਆ, ਪਿਆਜ਼ ਆ ਗਿਆ, ਸਾਰਾ ਕੁਝ ਵਧੀਆ, ਨਿੰਬੂ ਨਿੰਬੂ ਆ ਦੇਖੋ ਪਾ ਕੇ ਸਾਰਾ ਸਮਾਨ ਘੈਂਟ ਹੈ, ਸਫਾਈ ਵਾਲਾ ਜੀ। ਸਟਫਿੰਗ ਚੱਲ ਰਹੀ ਹੈ। ਸੋ ਜਿਹੜਾ ਵੀ ਜਾਣਾ ਇੱਥੇ ਤੁਸੀਂ ਬਸੀ ਆਉਂਦੇ ਹੋ, ਜਰੂਰ ਆਓ। ਤੇ ਬਾਕੀ ਆ ਵੀ ਆਪਣਾ ਹੀ ਅੰਕਲ ਦਾ ਹੀ ਇਹ ਵੀ।
ਹਾਂਜੀ ਹਾਂਜੀ, ਆਪਣਾ ਹੀ ਹੈ ਸਰ, ਆਪਣਾ ਹੀ ਹੈ।
ਆਹ ਵੇਖੋ ਜੀ, ਆਹ ਕਨਫੈਕਸ਼ਨਰੀ ਦੀ ਸ਼ਾਪ ਹੈ ਪੱਪੂ ਕੁਲਚਾ ਕਿੰਗ ਜੀ। ਤੁਸੀਂ ਇੱਥੇ ਵੀ ਆ ਸਕਦੇ ਹੋ ਜੀ। ਆਹ ਦੇਖੋ, ਤੇ ਕੇਕ ਕਿੰਨੇ ਤੋਂ ਸਟਾਰਟ ਬਈ ਕਿਹਾ? ਦੋ ਸੌ ਤੋਂ। ਕੇਕ ਦੋ ਸੌ ਤੋਂ ਸਟਾਰਟ ਹੈ। ਤੇ ਆ ਵੀ ਸਮਾਨ ਤੁਹਾਨੂੰ ਇੱਥੇ ਇਹਨਾਂ ਦੇ ਮਿਲ ਜੂਗਾ ਜੀ। ਤੇ ਵਿਜ਼ਿਟ ਕਰੋ ਜਿਹੜੇ ਜਿਹੜੇ ਵੀਰ ਭਰਾ ਕੁਲਚਾ। ਅੱਛਾ ਬਾਈ, ਪੈਟੀਆਂ ਵੀ ਰੱਖ ਲਈਆਂ ਨੇ? ਹੈਂ, ਅੱਛਾ ਜੀ, ਸਾਰਾ ਸਮਾਨ ਹੀ ਕਿ ਕਨਫੈਕਸ਼ਨਰੀ ਵਾਲਾ। ਲਓ ਜੀ, ਇਹ ਕੇਕ ਚੈੱਕ ਕਰ ਲਓ। ਹੂੰ।
ਹੂੰ।
ਹਾਂਜੀ, ਲਓ ਜੀ, ਆਪਾਂ ਕੁਲਚਾ ਲਿਆ ਜੀ ਖਾ ਤੇ ਸਾਰਾ ਤੁਹਾਨੂੰ ਟਾਈਮਿੰਗ ਦੱਸਤੀ ਕਦੋਂ ਆਉਂਦੇ ਨੇ ਬਾਈ। ਵਾਹਵਾ ਹੀ ਪੁਰਾਣਾ ਕੰਮ ਹੈ ਜੀ ਇਹਨਾਂ ਦਾ ਤੇ ਬੜਾ ਵਧੀਆ ਮਤਲਬ ਕੁਲਚੇ ਦਾ ਸਿਸਟਮ ਇਹਨਾਂ ਦਾ, ਸਵਾਦ ਬਹੁਤ ਹੈ। ਖਾ ਕੇ ਇਹ ਨਹੀਂ ਵੀ ਆਪਾਂ ਨੂੰ ਹੈਵੀ ਜਿਹੜਾ ਫੀਲ ਹੁੰਦਾ। ਸਮ ਟਾਈਮ ਆਪਾਂ ਕੋਈ ਤਲਿਆ ਹੋਈ ਚੀਜ਼ ਖਾ ਲਈਏ ਤੇ ਹੈਵੀ ਫੀਲ ਹੁੰਦਾ, ਪਰ ਨਹੀਂ, ਬੜਾ ਵਧੀਆ ਟੇਸਟ ਹੈ। ਤੇ ਬਸੀ ਪਠਾਣਾ ਦੇ ਵਿੱਚ ਹੈ ਜੀ, ਕੁਰਾਲੀ ਨੂੰ ਜਿਹੜਾ ਰੋਡ ਜਾਂਦਾ ਉੱਤੇ ਲੈਫਟ ਹੈਂਡ ਸਾਈਡ ਇਹਨਾਂ ਦੀ, ਜਦੋਂ ਕੁਰਾਲੀ ਨੂੰ ਜਾਈਏ ਸ਼ਾਪ ਆਉਂਦੀ ਹੈ। ਤੇ ਤੁਸੀਂ ਵੀ ਆ ਕੇ ਇੱਥੇ ਆਪਦਾ ਟੇਸਟ ਜਿਹੜਾ ਦਾ ਕੁਲਚੇ ਦਾ ਲੈ ਸਕਦੇ ਹੋ। ਸੋ ਦੱਸੋ ਜੀ ਆਪਣਾ ਕਿੱਦਾਂ ਲੱਗਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਜੀ।